ਲੈ ਬੁੱਗਿਆ, ਆਪਾਂ ਵਿਹਲੇ ਹੀ ਆ, ਦੱਸੋ ਦੱਸੋ। ਉਹ ਬੁੱਗਿਆ, ਤੈਨੂੰ ਮੈਂ ਇੰਨੀ ਵਾਰੀ ਦੱਸਿਆ ਵੀ ਮੈਂ ਨਹੀਂ ਕੋਈ ਕੰਮ ਧੰਦਾ ਕਰਦਾ। ਤੂੰ ਜਦੋਂ ਮੈਨੂੰ ਮਰਜ਼ੀ ਫੋਨ ਲਾਇਆ ਕਰ, ਮੈਨੂੰ ਤੂੰ ਜ਼ਰੂਰੀ ਆ, ਕੰਮ ਨਹੀਂ। ਬੁੱਗਿਆ, ਇੱਕ ਮਿੰਟ ਇਦਾਂ ਹੀ ਹੋਲਡ ਰੱਖ। ਕਰਨਾ ਕੀ, ਕੁੱਖ ਨਹੀਂ। ਉਹ ਭਈਏ ਹੈਗੇ, ਪੱਠੇ ਲੈਣ ਜਾਣਾ, ਕਹਿੰਦੇ ਫੋਰਚੂਨਰ ਬਾਹਰ ਕੱਢ ਕੇ ਦੇ। ਉਹ ਬੁੱਗਿਆ, ਟੈਨਸ਼ਨ ਨਾ ਲੈ ਤੂੰ, ਅਸੀਂ ਤਾਂ ਡੰਗਰਾਂ ਨੂੰ ਵੀ ਗੰਨੇ ਪਾਈਦੇ ਆ, ਡੰਗਰ ਸਾਡੇ ਦੁੱਧ ਨਹੀਂ ਰੋਹ ਹੀ ਦਿੰਦੇ। ਉਹ ਯਾਰ ਬੁੱਗਿਆ, ਤੂੰ ਜਦੋਂ ਮਰਜ਼ੀ ਆ ਜੀ, ਪਿੰਡ 'ਚ ਜਿਹਨੂੰ ਮਰਜ਼ੀ ਪੁੱਛ ਲਈ ਵੀ ਸਭ ਤੋਂ ਵੱਡੀ ਕੋਠੀ ਕਿਹਨਾਂ ਦੀ ਓ, ਸਿੱਧਾ ਸਾਡਾ ਨਾਂ ਲੈਣਾ ਉਹਨਾਂ ਨੇ।
ਬਸ ਕਰ ਭਰਾਵਾ, ਤੈਨੂੰ ਰੱਬ ਤੋਂ ਡਰ ਨਹੀਂ ਲੱਗਦਾ?
ਉਹ ਨਹੀਂ ਬੁੱਗਿਆ, ਘਰੇ ਆਲਸ ਜਿਹਾ ਪੈਣ ਡਿਆ ਸੀ, ਹਵੇਲੀ ਆਇਆ ਗੇੜਾ ਮਾਰਨ। ਚੱਕਰ ਪਤਾ ਕੀ ਆ, ਭਈਏ ਡੰਗਰਾਂ ਦਾ ਏਸੀ ਨਹੀਂ ਬੰਦ ਕਰਦੇ ਯਾਰ। ਉਹ ਬੁੱਗਿਆ, ਮੈਂ ਕੱਲ ਜਿੰਮ ਚਲ ਗਿਆ ਭਰਾਵਾ, ਉੱਥੇ ਮੈਂ ਸਾਰੀਆਂ ਰਾਡਾਂ ਵਿੰਗੀਆਂ ਕਰਤੀਆਂ ਤੇ ਟ੍ਰੇਨਰ ਮੇਰੇ ਮੂੰਹ ਵੱਲ ਦੇਖੇ, ਕਹਿੰਦਾ ਤੇਰੀ ਡਾਈਟ ਕੀ ਆ? ਨਾਲੇ ਮੁਬਾਰਕਾਂ ਬੁੱਗਿਆ ਤੈਨੂੰ, ਪੋਰਸ਼ਾ ਲੈ ਲਈ ਆਪਾਂ। ਬੁੱਗਿਆ, ਆਵਾਜ਼ ਤਾਂ ਆਪੇ ਸਾਫ਼ ਹੋਣੀ ਜਦੋਂ ਸੋਲਾਂ ਪ੍ਰੋ ਮੈਕਸ ਤੇ ਕਾਲ ਚੱਲਣ ਡਈ ਹੋਵੇ ਤਾਂ ਆਵਾਜ਼ ਗੜਬੜੀ ਕਿੱਦਾਂ ਕਰ ਜੂਗੀ। ਜਾਨ, ਮੇਰੀ ਫਿਟਨੈਸ ਤੇ ਨਾ ਡਾਊਟ ਕਰ, ਜਲੰਧਰੋਂ ਮੈਂ ਸਪ੍ਰਿੰਟ ਖਿੱਚੀ ਤੇ ਅੰਮ੍ਰਿਤਸਰ ਤੱਕ ਸਤਾਰਾਂ ਮਿੰਟਾਂ 'ਚ ਪਹੁੰਚ ਗਏ, ਤੂੰ ਆਪ ਹਿਸਾਬ ਲਾ ਲਾ। ਓ ਯਾਰ ਬੁੱਗਿਆ, ਮੈਂ ਸੁਨਿਆਰੇ ਦੀ ਦੁਕਾਨ ਕਾਹਦੀ ਪਾਈ ਆ ਯਾਰ, ਲਬਾਣੇ ਫੋਨ ਕਰਨੋਂ ਹੀ ਨਹੀਂ ਹਟਦੇ ਯਾਰ।